ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Ludhiana dairy farm ਤੇ ਜੀ। ਜਿਸ ਕਿਸੇ ਭਰਾ ਨੇ ਵੀ ਇਹੋ ਜਿਹੀ ਐਡ ਕਰਾਣੀ ਹੋਵੇ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਹੈ 62848 62029, 62848 62029। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ ਪਿੰਡ ਮਾਛੀਆਂ ਕਲਾਂ। ਇਹ ਰਾਹੋਂ ਰੋਡ ਤੇ ਪਿੰਡ ਪੈਂਦਾ ਤੇ ਜ਼ਿਲ੍ਹਾ ਇਸ ਨੂੰ ਲੁਧਿਆਣਾ ਲੱਗਦਾ। ਆਜੋ, ਬਾਕੀ ਗੱਲਬਾਤ ਆਪਾਂ ਬਾਈ ਨਾਲ ਕਰੀਏ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ?
ਬਹੁਤ ਵਧੀਆ ਬਾਈ, ਤੁਸੀਂ ਦੱਸੋ?
ਬਹੁਤ ਵਧੀਆ ਵੀਰੇ, ਹੋਰ ਸਿਹਤਾਂ ਠੀਕ ਠਾਕ ਆ?
ਬਹੁਤ ਵਧੀਆ ਵਧੀਆ। ਵੀਰੇ, ਪਹਿਲਾਂ ਤੁਸੀਂ ਆਪਣਾ ਨਾਮ, ਐਡਰੈਸ ਤੇ ਮੋਬਾਈਲ ਨੰਬਰ ਦੱਸੋ।
ਸ਼ੁਕਰ ਹੈ ਬਾਈ। ਨਾਮ ਮੇਰਾ ਕਰਨਾ ਜੀ, ਪਿੰਡ ਮੇਰਾ ਮਾਛੀਆਂ ਕਲਾਂ, ਜ਼ਿਲ੍ਹਾ ਲੁਧਿਆਣਾ ਵੀਰੇ ਪੈਂਦਾ ਆਪਾਂ ਨੂੰ। ਰਾਹੋਂ ਰੋਡ ਤੋਂ ਅੰਦਰ ਨੂੰ ਆ ਕੇ 1 ਕਿਲੋਮੀਟਰ ਪਿੰਡ ਆ ਵੀਰੇ ਆਪਣਾ।
ਠੀਕ ਹੈ ਭਾਜੀ। ਭਾਜੀ, ਇੱਕ ਵਾਰ ਮੋਬਾਈਲ ਨੰਬਰ ਦੱਸਿਓ।
ਹਾਂਜੀ ਵੀਰੇ, ਮੋਬਾਈਲ ਨੰਬਰ ਵੀਰੇ 76072 98883 ਵੀਰੇ। ਜੇ ਕਿਸੇ ਨੇ WhatsApp ਕਰਨਾ 9814548919 ਵੀਰੇ।
ਠੀਕ ਹੈ ਵੀਰੇ।
ਹਾਂਜੀ, ਅੱਜ ਵੀਰੇ ਆਪਣੇ ਕੋਲ 4 ਪਸ਼ੂ ਆ, 2 ਤਾਜ਼ੀਆਂ ਸੂਈਆਂ ਗਾਵਾਂ, ਇੱਕ ਗੱਭਣ ਆ ਤੇ ਇੱਕ ਆਪਣੇ ਕੋਲ ਤੋਕੜ ਗਾਂ ਆ।
ਵੀਰੇ, ਅੱਜ ਫਿਰ ਕਿੰਨੇ ਪਸ਼ੂ ਦਿਖਾਵਾਂਗੇ? ਠੀਕ ਹੈ ਜੀ। ਬਸ ਠੀਕ ਹੈ, ਠੀਕ ਹੈ।
ਠੀਕ ਹੈ ਜੀ।
ਮਤਲਬ ਹਰ ਤਰ੍ਹਾਂ ਦੀ ਅੱਜ ਗਾਂ ਖੜੀ ਹੈਗੀ ਆਪਣੇ ਕੋਲ।
ਹਾਂ, ਸਾਰੀਆਂ ਗਾਵਾਂ ਵੀਰੇ ਜਿੱਦਾਂ ਦੀ ਕੋਈ ਵੀਰ ਚਾਹੂਗਾ।
ਬਸ ਠੀਕ ਹੈ।
ਇੱਕ ਹੋਰ ਆਪਾਂ ਬੇਨਤੀ ਕਰਦੇ ਹਾਂ ਨਾ, ਵੀਰਾਂ ਦੇ ਕਈਆਂ ਦੇ ਫੋਨ ਆਏ ਸੀ ਵੀਰੇ ਆਪਣੇ ਤੋਂ ਨਾ ਹਨਾ ਵੀ 7-8 ਕਿਲੋ ਤੋਂ ਲੈ ਕੇ ਹਨਾ ਆਪਣੇ ਕੋਲ 25 ਕਿਲੋ ਤੱਕ ਗਾਂ ਮਿਲ ਜਾਂਦੀ ਹੈ ਨਾ।
ਹਾਂਜੀ,
ਬਾਈਆਂ ਦੇ ਫੋਨ ਆਉਂਦੇ ਸੀ ਬਾਈ ਇੰਨੇ ਕਿਲੋ ਵਾਲੇ, ਠੀਕ ਹੈ ਤੇ
ਬਸ ਠੀਕ ਹੈ। ਜੇ ਕਿਸੇ ਨੇ ਘਰ ਲਾਣੀ ਹੋਵੇ, ਘੱਟ ਦੁੱਧ ਵਾਲੀ ਵੀ ਮਿਲ ਜੂਗੀ।
ਹਾਂ, 7-8 ਕਿਲੋ ਤੋਂ ਲੈ ਕੇ 25 ਕਿਲੋ ਤੱਕ ਆਪਣੇ ਕੋਲ ਗਾਂ ਮਿਲ ਜਾਂਦੀ ਹੈ। ਜੇ ਕਿਸੇ ਨੇ ਅਗਰ ਮੰਗਵਾਉਣੀ ਵੀ ਹੋਵੇ ਨਾ, ਫਿਰ ਆਪਾਂ ਉਸ ਹਿਸਾਬ ਨਾਲ 30 ਲੀਟਰ ਵਾਲੀ ਵੀ ਲਿਆ ਦਾਂਗੇ ਜੇ ਕਿਸੇ ਨੇ ਅਗਲੇ ਨੇ ਮੰਗਵਾਉਣੀ ਹੋਵੇ, ਠੀਕ ਹੈ।
ਹਾਂਜੀ ਹਾਂਜੀ,
ਤੇ ਜਾਣੀ ਕਿ 25 ਲੀਟਰ ਤੱਕ ਆਪਣੇ ਕੋਲ 20-25 ਤੱਕ ਆਪਣੇ ਕੋਲ ਹੁੰਦੀਆਂ ਹੀ ਹੁੰਦੀਆਂ ਗਾਵਾਂ, ਠੀਕ ਹੈ।
ਬਸ ਠੀਕ ਹੈ। ਬਾਕੀ ਬਾਈ ਜੇ ਉਹ ਨੋਰਮਲ ਆਉਂਦੀ ਰਹਿੰਦੀ ਹੈਗੀ ਆ 20-25 ਵਾਲੀ।
ਹਾਂਜੀ,
ਤੇ ਬਾਕੀ ਬਾਈ ਆਨਲਾਈਨ ਵਗੈਰਾ ਸਾਰਾ ਭੇਜ ਦਿੰਦੇ ਹੈਗੇ ਉਹ?
ਸਾਰਾ ਵੀਰੇ ਪ੍ਰਬੰਧ ਆ, ਠੀਕ ਹੈ ਜੀ। ਗੱਡੀ ਦਾ ਵੀ ਪ੍ਰਬੰਧ ਹੈਗਾ, ਠੀਕ ਹੈ ਜੀ।
ਬਸ ਠੀਕ ਆ।
ਆਪਾਂ ਅਗਲੇ ਦਾ ਵੀ ਜੇ ਕਿਸੇ ਨੇ ਆਉਣਾ ਹਨਾ, ਇੱਥੇ ਰਹਿਣ ਨੂੰ ਵੀ ਜਗ੍ਹਾ ਮਿਲੂਗੀ, ਠੀਕ ਹੈ।
ਹਾਂਜੀ ਹਾਂਜੀ, ਬਸ ਠੀਕ ਹੈ ਵੀਰੇ, ਠੀਕ ਹੈ, ਠੀਕ ਆ।
ਰੋਟੀ ਵੀ ਖਾਣ ਨੂੰ ਦੇਵਾਂਗੇ ਬਾਈ, ਠੀਕ ਹੈ। ਤੇ ਨਹੀਂ ਜੇ ਕਿਸੇ ਨੇ ਨਾ ਵੀ ਇੱਥੇ ਸਪੈਸ਼ਲ ਆਉਣਾ ਆਪਣਾ ਜ਼ਰੂਰ ਆ ਸਕਦਾ ਵੀਰੇ।
ਬਾਈ ਇੱਕ ਵਾਰ ਬਾਈ ਨੂੰ ਫੋਨ ਕਰਕੇ ਆਵੇ।
ਹਾਂ, ਫੋਨ ਕਰਕੇ ਆਓ ਵੀਰੇ, ਬਾਹਰ ਅੰਦਰ ਰਹਿੰਦੇ ਆ ਕਈ ਵਾਰੀ ਹਨਾ। ਪਿੱਛੇ ਜੀ ਇੱਕ ਵੀਰੇ ਖੱਜਲ ਹੋਇਆ ਭਰਾ ਆਪਣਾ, ਇੱਧਰਲੀ ਸਾਈਡ ਤੋਂ ਆਇਆ, ਫਗਵਾੜੇ ਵਾਲੀ ਸਾਈਡ ਤੋਂ ਆਇਆ ਸੀ, ਪਤਾ ਨਹੀਂ ਲੱਗਿਆ ਵੀਰੇ ਨੂੰ।
ਹਾਂਜੀ ਹਾਂਜੀ, ਠੀਕ ਹੈ। ਅੱਛਾ ਅੱਛਾ ਜੀ, ਬਸ ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ। ਚਲੋ ਬੇਨਤੀ ਹੈ, ਬਾਈ ਕਹਿੰਦਾ ਸਾਰੇ ਵੀਰਾਂ ਨੂੰ ਫੋਨ ਕਰਕੇ ਆਇਆ ਕਰੋ। ਬਾਕੀ ਡੰਗਰ ਭਾਈ ਹਰ ਟਾਈਮ ਖੜੇ ਹੁੰਦੇ ਆਪਣੇ ਘਰੇ ਉੱਦਾਂ?
ਵੀਰੇ ਹਰ ਟਾਈਮ ਆਪਣੇ ਕੋਲ 4 ਤੋਂ 5, ਕਈ ਵਾਰੀ 8-9 ਗਾਵਾਂ ਵੀ ਹੋ ਜਾਂਦੀਆਂ, ਠੀਕ ਆ।
ਅੱਛਾ, ਮਤਲਬ ਜ਼ਿਆਦਾ ਗਾਈਆਂ ਹੀ ਲਿਆਂਦੇ ਹੋ?
ਜਾਣੀ ਕਿ ਰੂਟੀਨ ਦੇ ਵਿੱਚ ਪਸ਼ੂ ਆਪਣੇ ਕੋਲ ਰਹਿੰਦਾ, 4-5 ਵੇਗੀਆਂ, 4-5 ਆ ਜਾਂਦੀਆਂ ਵੀਰੇ, ਠੀਕ ਆ।
ਬਸ ਠੀਕ ਹੈ। ਜ਼ਿਆਦਾ ਹੁਣ ਗਾਈਆਂ ਦਾ ਹੀ ਕੰਮ ਕਰਦੇ ਹੋ ਨਾ ਭਾਜੀ?
ਜ਼ਿਆਦਾ ਗਾਵਾਂ ਦਾ ਹੀ ਕੰਮ ਵੀਰੇ, ਮੱਝ ਇੱਕ ਅੱਧੀ ਮਿਲਦੀ ਆਪਾਂ ਲੈ ਲਈ ਦੀ, ਤੇ ਮੱਝ ਨਹੀਂ ਲਈਦੀ ਆਪਾਂ, ਠੀਕ ਹੈ।
ਬਸ ਠੀਕ ਹੈ, ਠੀਕ ਹੈ।
ਹਾਂਜੀ,
ਚਲੋ ਭਾਜੀ, ਫਿਰ ਆਹ ਵਾਲੀ ਗਾਂ ਤੋਂ ਹੀ ਸ਼ੁਰੂ ਕਰ ਲਈਏ।
ਆਇਓ ਵੀਰੇ, ਇੱਧਰ ਹੀ ਆਇਓ
ਪਹਿਲਾਂ ਵੀਰੇ ਇਹਦੀ ਡਿਟੇਲ ਦੱਸੋ।
ਵੀਰੇ। ਦੂਜੇ ਸੂਏ ਗਾਂ ਜੀ, ਇਹਨੂੰ ਸੂਈ ਨੂੰ ਹੋ ਗਏ 15 ਤੋਂ 20 ਦਿਨ ਹੋ ਗਏ ਵੀਰੇ, ਉਹ ਬੱਚਾ ਮਗਰ ਇਹਦੇ, ਠੀਕ ਹੈ।
ਅੱਛਾ ਜੀ, ਆਹ ਲੈ ਜੀ। ਠੀਕ ਹੈ ਭਾਜੀ, ਠੀਕ ਹੈ ਜੀ।
ਹਾਂਜੀ ਹਾਂਜੀ ਵੀਰੇ, ਹਾਂਜੀ। ਤੇ ਦੁੱਧ ਹੋਊ ਇਸ ਟਾਈਮ ਵੀਰੇ ਥੱਲੇ 11 ਕਿਲੋ ਐਨ ਠੰਡਾ ਦੁੱਧ ਹੋਊਗਾ, ਠੀਕ ਹੈ।
ਦੁੱਧ? ਅੱਛਾ, ਦੋ ਟਾਈਮ ਚਾਰ ਟਾਈਮ ਤਸੱਲੀ ਵਾਲਾ।
ਦੋ ਟਾਈਮ ਮੇਰਾ ਵੀਰ ਕੋਈ 4 ਟਾਈਮ ਚੋਲੇ ਆਪਣੇ ਘਰੇ, ਠੀਕ ਹੈ ਜੀ।
ਬਸ ਠੀਕ ਹੈ, ਠੀਕ ਹੈ,
ਅਗਲੇ ਨੇ ਪੈਸੇ ਦੇਣੇ ਆਪਣੀ ਤਸੱਲੀ ਕਰਕੇ ਮੇਰਾ ਭਰਾ ਕੋਈ ਲੈ ਜਾਏ।
ਠੀਕ ਹੈ ਵੀਰੇ।
ਕੋਈ ਥਾਂ ਚ ਨੁਕਸ, ਪੂਰੀ ਠੰਡੀ, ਉਦਾਂ ਡਰਦੀ ਆ ਵੀਰੇ ਇਹਦੇ, ਉਦਾਂ ਨਹੀਂ ਹੈਗਾ ਇਹਦੇ,
ਉਹਦਾ ਭਾਈ ਠੰਡੀ ਪੂਰੀ ਹੈ? ਬਸ ਠੀਕ ਹੈ, ਠੀਕ ਹੈ। ਇੱਕ ਵਾਰ ਤੁਸੀਂ ਦੇਖੋ, ਆਰਡਰ ਦੇਖੋ ਤੁਸੀਂ। ਇਹ ਕਿੰਨੇ ਕੁ ਦਿਨਾਂ ਦੀ ਭਾਈ ਸੂਈ ਆ?
ਉਦਾਂ 15 ਤੋਂ 20 ਦਿਨ ਦੀ ਸੂਈ ਆ ਮਗਰ, ਉਹ ਬੱਚਾ ਮਗਰ ਇਹਦੇ, ਠੀਕ ਹੈ ਜੀ।
ਠੀਕ ਹੈ ਜੀ,
ਅਗਲਾ 4 ਟਾਈਮ ਚੋਵੇ, 5 ਟਾਈਮ ਚੋਵੇ, ਭਾਰ ਪਿੱਛੇ ਦੀ ਆਪਣੀ ਗਾਰੰਟੀ ਹੈ। ਜੇ ਕੋਈ ਥਣਾਂ ਚ ਨੁਕਸ ਹੋਊਗਾ ਉਹਦੀ ਆਪਣੀ ਗਾਰੰਟੀ ਹੈ, ਠੀਕ ਹੈ। ਕੋਈ ਲੱਤ ਮਾਰੇ ਉਹਦੀ ਗਾਰੰਟੀ ਆਪਣੀ, ਠੀਕ ਹੈ ਜੀ।
ਠੀਕ ਹੈ ਵੀਰੇ, ਠੀਕ ਹੈ, ਠੀਕ ਹੈ, ਠੀਕ ਹੈ ਵੀਰੇ।
ਹਾਂ, ਦੁੱਧ ਅਗਲੇ ਦੀ ਸੇਵਾ ਤਾਂ ਆਪਣੇ ਕੋਲ ਅਗਲਾ 4 ਟਾਈਮ ਚੋ ਕੇ 5 ਟਾਈਮ ਚੋ ਕੇ ਲੈ ਸਕਦਾ, ਠੀਕ ਹੈ।
ਉੱਦਾਂ ਬਾਈ ਕਹਿੰਦਾ ਠੰਡੀ ਆ ਉੱਦਾਂ। ਠੀਕ ਹੈ, ਠੀਕ ਹੈ। ਕੈਮਰੇ ਤੋਂ ਬਸ ਪਸ਼ੂ ਡਰਦਾ ਹੈਗਾ। ਇੱਕ ਵਾਰ ਵੀਰੇ ਫਿਰ ਬਾਹਰ ਨੂੰ ਕੱਢ ਲਓ, ਤੋਰ ਕੇ ਦਿਖਾ ਦਈਏ।
ਆਜੋ
ਦੇਖੋ, ਕ੍ਰੋਸ ਬਰੀਡ ਚ ਪੈਂਦੀ ਹੈਗੀ ਆ।
ਇੱਧਰ ਹੀ
ਲੰਬਾਈ ਲੰਬੂਈ ਚੰਗੀ ਹੈਗੀ ਆ, ਅਡਰ ਕੁਆਲਿਟੀ ਵੀ ਚੰਗੀ ਆ। ਦੋ ਟਾਈਮ ਚਾਰ ਟਾਈਮ ਆਪਣੀ ਤਸੱਲੀ ਕਰਕੇ ਲੈ ਕੇ ਜਾਓ।
ਰੋਕ ਲੈ।
ਦੁੱਧ ਬਾਈ ਕਹਿੰਦਾ 11 ਕਿਲੋ ਹੈਗਾ। ਮੋੜ ਲਓ ਭਾਜੀ।
ਤੇਰੇ ਕੈਮਰੇ ਤੋਂ ਵੰਸ਼ ਡਰਦੀ ਹੈ ਥੋੜੀ।
ਹਾਂਜੀ ਹਾਂਜੀ, ਕੈਮਰੇ ਤੋਂ ਪਸ਼ੂ ਕਰਦਾ ਹੈਗਾ। ਉਹਦਾ ਠੰਡੀ ਬਾਈ ਕਹਿੰਦਾ ਪੂਰੀ ਆ। ਥਣ ਦੇਖੋ ਤੁਸੀਂ ਇੱਕ ਵਾਰ, ਅਡਰ ਕੁਆਲਿਟੀ ਨੇੜੋਂ ਚੈੱਕ ਕਰੋ। ਉੱਦਾਂ ਬਾਈ ਕਹਿੰਦਾ ਠੰਡੀ ਪੂਰੀ ਹੈਗੀ ਆ।
ਥਾਂ ਥੂੰ ਤਾਂ ਬਹੁਤ ਵਧੀਆ।
ਇਹਦੀ ਭਾਜੀ ਫਿਰ ਜਾਇਜ਼ ਜੀ ਡਿਮਾਂਡ?
ਅੱਜ ਸਾਰੀਆਂ ਦੇ ਆਪਣਾ ਮੁੱਲ ਉਦਾਂ ਦੇ ਕਰਨੇ ਵਾਲਾ ਭਰਾ ਆਪਣਾ ਵਪਾਰੀ ਵੀ ਜਾ ਕੇ ਵੇਚ ਸਕਦਾ, ਠੀਕ ਆ। ਮੁੱਲ ਆਪਣੇ ਤੁਹਾਨੂੰ ਪਤਾ ਅੱਗੇ ਵੀ ਜਾਇਜ਼ ਹੀ ਹੁੰਦੇ ਵੰਸ਼, ਠੀਕ ਆ ਨੀ।
ਠੀਕ ਆ। ਹਾਂਜੀ ਹਾਂਜੀ, ਠੀਕ ਆ।
ਮੁੱਲ ਵੀਰੇ ਆਪਾਂ ਦੇਣੀ ਉਹ 35,000 ਦੀ ਆ,
ਦੇ ਦੋਗੇ ਭਾਜੀ 35 ਦੀ ਪੂਰੇ?
35 ਦੀ ਦੇ ਦੇਣੀ ਆਪਾਂ ਜਿੱਤ।
ਬਾਕੀ ਮਾੜਾ ਮੋਟਾ ਬਾਈ ਮਾਨ ਕਰ ਦਿਓ ਆਏ ਗਏ ਦਾ।
ਚੱਲ ਕੋਈ ਨਹੀਂ ਵੀਰੇ, ਤੇਰੇ ਆਏ ਕੇ ਤਾਂ 500 ਰੁਪਏ ਛੋਟ ਕਰਾਂਗੇ ਵਿੱਚੋਂ, ਠੀਕ ਆ ਜੀ।
ਬਸ ਠੀਕ ਹੈ ਵੀਰੇ, ਠੀਕ ਹੈ। ਉਹ ਨਹੀਂ ਨਹੀਂ, ਠੀਕ ਹੈ ਭਾਜੀ, ਠੀਕ ਹੈ ਜੀ।
ਕਿਉਂਕਿ ਹੁਣ ਤੋਕੜਾਂ ਵਿਕਦੀਆਂ ਵੰਸ਼ ਨੇ ਇਹਨਾਂ ਦੀਆਂ, ਠੀਕ ਹੈ ਜੀ।
ਆ ਜਾਓ ਭਾਜੀ ਫਿਰ 2 ਨੰਬਰ ਵਾਲੀ ਵੱਡੀ ਗਾਂ ਤੇ ਆ ਜਾਓ।
ਆ ਜਾ ਵੀਰੇ।
ਇਹਦੀ ਪਹਿਲਾਂ ਭਾਈ ਡਿਟੇਲ ਦੱਸੋ।
ਪਹਿਲੇ ਸੂਏ ਵੰਸ਼ੇ ਗਾਂ ਸੂਈ ਆ ਵੀਰੇ, ਠੀਕ ਹੈ ਜੀ।
ਠੀਕ ਹੈ ਜੀ। ਆ ਇੱਕ ਵਾਰ ਤੁਸੀਂ ਅਡਰ ਕੁਆਲਿਟੀ ਦੇਖੋ ਪਹਿਲਾਂ।
ਦੇਖੋ
ਕਿੰਨਾ ਕੁ ਟਾਈਮ ਹੋ ਗਿਆ ਭਾਈ ਸੂਈ ਨੂੰ?
ਸੂਈ ਨੂੰ ਵੀਰੇ ਅੱਜ ਇਹਨੂੰ ਹੋ ਗਏ 10 ਤੋਂ 15 ਦਿਨ ਹੋ ਗਏ ਆ, ਬੱਚਾ ਮਗਰ ਇਹਦੇ ਵੰਸ਼, ਠੀਕ ਹੈ ਜੀ।
ਥਣ ਥੁਣ ਦੇਖੋ। ਅੱਛਾ ਠੀਕ ਆ, ਮਗਰ ਇਹਦੇ ਬੱਚਾ ਹੈਗਾ, 15 ਕੁ ਦਿਨਾਂ ਦੀ ਸੂਈ ਆ।
15 ਦਿਨ ਦੀ ਸੂਈ ਆ।
ਦੁੱਧ ਭਾਜੀ?
ਦੁੱਧ ਵੀਰੇ ਆਪਣੇ ਕੋਲ ਵੰਸ਼ੇ ਰਾਤ ਆਈ ਆ ਮੇਰਾ ਭਰਾ, ਦੁੱਧ ਇਸ ਟਾਈਮ ਥੱਲੇ 16 ਤੋਂ 17 ਲੀਟਰ ਦੇ ਨੇੜੇ ਹੈਗਾ ਪੱਕਾ ਦੁੱਧ।
ਹਾਂਜੀ ਹਾਂਜੀ। ਅੱਛਾ ਹੈਗਾ ਇੰਨਾ ਕੁ।
ਹਾਂ, ਜੇ ਝੱਗ ਵੱਧ ਕਰਾ ਦਾਂਗੇ, 16 ਪਲੱਸ ਗਰੰਟੀ ਕਰਾ ਦਾਂਗੇ, ਠੀਕ ਹੈ ਜੀ।
16 ਕਿਲੋ ਦੀ ਦੋ ਟਾਈਮ ਚਾਰ ਟਾਈਮ ਕਰਾ ਦੋਗੇ ਤਸੱਲੀ? ਬਸ ਠੀਕ ਹੈ, ਠੀਕ ਹੈ, ਠੀਕ ਹੈ,
ਤਸੱਲੀ ਕਰਕੇ ਅਗਲਾ ਲੈ ਕੇ ਜਾਵੇ, ਜਿਹਨੇ ਹਨਾ ਪੈਸੇ ਦੇਣੇ, ਕੋਈ 4 ਟਾਈਮ ਚ ਹੋਵੇ ਮੇਰਾ ਭਰਾ, ਕੋਈ 5 ਟਾਈਮ ਚ ਹੋਵੇ, ਆਪਣੇ ਘਰੇ, ਠੀਕ ਆ ਵੀਰੇ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ, ਬਸ ਠੀਕ ਹੈ, ਠੀਕ ਹੈ।
ਸਾਰਾ ਪ੍ਰਬੰਧ ਹੈਗਾ, ਠੀਕ ਹੈ ਜੀ।
ਵੀਰੇ ਇੱਕ ਵਾਰ ਇਹਦੀ ਫੇਸ ਬਿਊਟੀ ਦਿਖਾਓ ਇੱਕ ਵਾਰ।
ਹਾਂ ਵੀਰੇ, ਬੱਚੀ ਦੇਖ ਬੰਚ ਤੂੰ, ਦੇਖ ਬੋਦੀ ਦੇਖ ਬੱਚੀ ਦੇ ਪਏ।
ਆਹ ਦੇਖੋ ਇੱਕ ਵਾਰੀ, ਆਹ ਦੇਖੋ ਬਾਈ ਤੁਸੀਂ ਬੋਦਾ ਦੇਖੋ, ਕੰਨ ਕੁੰਨ ਦੇਖੋ ਛੋਟਾ ਹੈਗਾ ਪੂਰੀ।
ਬਹੁਤ ਵੀਰਾਂ ਦੀ ਡਿਮਾਂਡ ਆਈ ਸੀ, ਬੱਚੀਆਂ ਇਦਾਂ ਹੀ ਜਿਹੜੀਆਂ ਫਿਕਸ ਆਰਡਰ ਵਾਲੀਆਂ ਚਾਹੀਦੀਆਂ ਨਾ।
ਹਾਂਜੀ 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 ਹਾਂਜੀ
ਆਪਾਂ ਬੱਚੀ ਜਿਹੜੀ ਬੰਚ ਪਿਛਲੀ ਵੀਡੀਓ 'ਚ ਪਾਈ, ਬਹੁਤ ਭਰਾਵਾਂ ਦਾ ਨਾ ਪਿਆਰ ਮਿਲਿਆ ਉਹ ਬੱਚੀ ਦਾ ਆਪਾਂ ਨੂੰ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਵੀਰੇ। ਆ ਇੱਕ ਵਾਰ ਤੁਸੀਂ ਅਡਰ ਕੁਆਲਿਟੀ ਦੇਖੋ।
ਥਣ ਦਿਖਾ ਬੰਚ, ਚਬਾਈ ਬਹੁਤ ਮੋਟੀ ਜਿਹੀ, ਦੇਖ ਫਿਕਸ ਲੇਵੇ ਦੀ ਗਾਂ ਆ, ਦੇਖ
ਆਹ ਦੇਖੋ ਤੁਸੀਂ ਇੱਕ ਵਾਰੀ, ਆਹ ਦੇਖੋ, ਮਿਲਕ ਵੇਨ ਵੀ ਚੰਗੀ ਹੈਗੀ ਹੈ ਗਾਂ ਦੀ, ਕੱਦ ਵਜਨ ਵੀ ਗਾਂ ਦਾ ਚੰਗਾ ਹੈਗਾ, ਲੰਬਾਈ ਲੰਬੂਈ ਵੀ ਪੂਰੀ ਆ।
ਫੁੱਲ ਵੱਡੀ ਗਾਂ ਆ, ਤੇ ਦਿਖਾ ਦੇ, ਕੋਈ ਛੋਟੀ ਮੰਨ ਕੇ ਨਾ ਆਵੇ।
ਦੇਖੋ ਤੁਸੀਂ, ਆਹ ਦੇਖੋ ਇੱਕ ਵਾਰ, ਕੱਦ ਵਜਨ ਪੂਰਾ ਹੈਗਾ, ਪਿੱਠ ਪੁੱਠ ਵੀ ਚੰਗੀ ਹੈਗੀ ਹੈ ਗਾਂ ਦੀ।
ਵੇਲ ਪੂਰੀ ਬਣਦੀ ਆ, ਪੂੰਛ ਚ ਵੀ ਦਿਖਾ ਦਿੰਦੇ ਕਿ ਗਾਂ ਤੇ ਬਣਦੀ ਨਹੀਂ ਹੈਗੀ।
ਹਾਂਜੀ ਹਾਂਜੀ, ਆਹ ਦੇਖੋ ਬਾਈ, ਇਹ ਵੀ ਫਿਰ ਇੱਕ ਵਾਰ ਤੋਰ ਲਓ।
ਆਇਓ ਵੀਰੇ, 20 ਕਿਲੋ ਗਾਂ ਵੰਸ਼ ਦੁੱਧ ਚਵਾ ਦੂ ਪਹਿਲੇ ਸੂਏ ਬੱਚੀ ਇਹ
ਠੀਕ ਹੈ, ਇਸ ਟਾਈਮ 16-17 ਕਿਲੋ ਹੈਗਾ ਦੁੱਧ।
ਪੱਕਾ ਵੀਰੇ ਹੋਊ, ਚੋਕ ਲੈ ਜਾਵੇ ਅਗਲਾ।
ਠੀਕ ਹੈ ਬਾਈ ਕਹਿੰਦਾ ਦੋ ਟਾਈਮ ਚਾਰ ਟਾਈਮ ਘਰੇ ਆ ਕੇ ਤਸੱਲੀ ਕਰਕੇ ਲੈ ਕੇ ਜਾਓ। ਅਡਰ ਦੇਖੋ ਤੁਸੀਂ ਇੱਕ ਵਾਰੀ,
ਫਿਕਸ ਆਰਡਰ ਦੀ ਆ ਵੀਰੇ।
ਪੂਰਾ ਕੰਪੈਕਟ ਅਡਰ ਹੈਗਾ, ਫਿਕਸ ਪਟਾ ਦੇ ਅੰਦਰ ਰੱਖੀ ਦੀ ਆ। ਕੱਦ ਕੁੱਦ ਵੀ ਚੰਗਾ ਹੈਗਾ ਗਾਂ ਦਾ, ਲੰਬਾਈ ਲੰਬੂਈ ਵੀ ਚੰਗੀ ਆ। ਪੀਣ ਦੋ, ਪੀਣ ਦੋ ਭਾਈ, ਕੋਈ ਨਹੀਂ ਪਾਣੀ। ਫੇਸ ਬਿਊਟੀ ਇੱਕ ਵਾਰ ਤੁਸੀਂ ਦੇਖਿਓ।
ਪਿੱਛੋਂ ਦਿਖਾ ਬੰਚ ਮੜੀ ਬਾਈਆਂ ਨੂੰ,
ਆਹ ਦੇਖੋ, ਅਡਰ ਦੇਖੋ, ਥਣ ਦੇਖੋ, ਕੱਲਾ ਕੱਲਾ ਗੈਪ ਤੇ ਲੱਗਾ ਹੋਇਆ। ਠੰਡੀ ਉੱਦਾਂ ਪੂਰੀ ਹੈਗੀ ਆ।
ਕੋਈ ਲੱਤ ਨਹੀਂ ਮਾਰਦੀ ਵੰਸ਼ ਦੇ।
ਆਹ ਦੇਖੋ,
ਭਾਵੇਂ ਇਧਰੋਂ ਬਹਿ ਜਾ ਥੱਲੇ ਦੇ, ਜਿਹੜਾ ਵੀਰੇ ਚੋਲੂ ਇਹਨੂੰ ਛੱਡ ਕੇ ਨਹੀਂ ਜਾਂਦਾ ਵੰਸ਼, ਇੰਨੀ ਤੈਨੂੰ ਗਾਰੰਟੀ ਦੇ ਦੇਣਾ ਵਹਿੜੀ ਦੀ ਮੈਂ, ਠੀਕ ਆ।
ਜਿੱਧਰੋਂ ਮਰਜ਼ੀ ਬਾਈ ਕਹਿੰਦਾ ਬਹਿ ਜਾਓ, ਪੂਰੀ ਠੰਡੀ ਆ। ਅੱਛਾ, ਚਵਾਈ ਵੀ ਬਾਈ ਕਹਿੰਦਾ ਪੂਰੀ ਟੌਪ ਦੀ ਹੈਗੀ ਆ ਇਹਦੀ।
ਜੇ ਕੋਈ ਸਾਂਭ ਲਊ ਨਾ 20 ਤੋਂ ਪਲੱਸ ਹੀ ਦੁੱਧ ਕਰ ਜੂ, ਜੇ ਕੋਈ ਸਾਂਭਣ ਵਾਲਾ ਹੋਇਆ ਵੀਰੇ।
ਠੀਕ ਹੈ, ਠੀਕ ਹੈ ਵੀਰੇ, ਠੀਕ ਹੈ,
ਨੋਰਮਲ ਸੇਵਾ ਤੇ ਨਹੀਂ ਤੈਨੂੰ 16 17 18 ਦੇਈ ਜਾਣਾ ਇਹਨੇ।
ਠੀਕ ਹੈ, ਠੀਕ ਹੈ ਵੀਰੇ। ਖੋਲ ਲਓ, ਲੰਬਾਈ ਲੰਬੂਈ ਦੇਖੋ, ਫੇਸ ਬਿਊਟੀ ਦੇਖੋ, ਪੂਰੀ HF breed ਚ ਪੈਂਦੀ ਹੈਗੀ ਆ।
ਆਇਆ ਵੀਰੇ।
ਅਡਰ ਕੰਪੈਕਟ ਰੱਖੂਗੀ, ਟੁੱਟਵਾਂ ਲਮਕਵਾ ਲੇਵਾ ਨਹੀਂ ਰੱਖਣਾ ਇਹਨੇ, ਪੂਰਾ ਫਿਟਿੰਗ ਵਾਲਾ ਅਡਰ ਹੈਗਾ।
ਬੱਚੇ ਦਾ ਕਰਦੀ ਵੰਸ਼ ਥੋੜਾ।
ਬੱਚੇ ਦਾ ਕਰਦੀ ਹੈਗੀ ਇਹਨੂੰ। ਥਣ ਤੋਂ ਦੇਖੋ ਤੁਸੀਂ ਇੱਕ ਵਾਰ ਨੇੜਿਓਂ। ਵੀਰੇ ਇਹਦੀ ਫਿਰ ਜਾਇਜ਼ ਜੀ ਡਿਮਾਂਡ?
ਡਿਮਾਂਡ ਵੰਸ਼ ਵੀਰੇ ਤੋਹਫਾ ਹੀ ਦੇਣਾ ਅੱਜ ਇਹ ਆਪਾਂ, ਠੀਕ ਆ।
ਠੀਕ ਹੈ, ਠੀਕ ਹੈ,
ਮੁੱਲ ਵੀਰੇ ਹੈਗਾ ਇਹਦਾ 67,000 ਰੁਪਈਆ, 65,000 ਦੀ ਦੇ ਦਾਂਗੇ ਵੱਛੀ, ਠੀਕ ਆ।
ਹਾਂਜੀ। ਮਾੜਾ ਮੋਟਾ ਬਾਕੀ ਬਾਈ ਮਾਨ ਕਰਦੀ ਹੈਗੀ ਉਹ।
ਕੋਈ ਨਹੀਂ ਵੀਰੇ, ਜੇ ਕੋਈ ਚੱਲ ਕੇ ਆਇਆ ਜ਼ਰੂਰ ਮਾਨ ਕਰਾਂਗੇ, ਠੀਕ ਆ ਵੀਰੇ।
ਬਸ ਠੀਕ ਹੈ, ਉੱਦਾਂ ਤੁਹਾਨੂੰ ਪਤਾ।
ਵੱਛੀ ਵੀਰੇ ਕੋਈ ਛੱਡ ਕੇ ਨਹੀਂ ਜਾਂਦਾ, ਜੇ ਕੋਈ ਕੋਲ ਆ ਕੇ ਦੇਖੂਗਾ, ਠੀਕ ਆ।
ਹਾਂਜੀ ਹਾਂਜੀ, ਕੱਦ ਵਜਨ ਪੂਰਾ ਹੈਗਾ।
ਕੋਈ ਛੋਟੀ ਨਹੀਂ ਹੈਗੀ, ਯਾਨੀ ਕਿ ਦੂਜੇ ਸੂਏ ਲਈ ਤਿਆਰ ਹੋ ਜੂ ਵੱਛੀ 25 ਲੀਟਰ ਦੀ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ,
ਇੰਨਾ ਤੁਹਾਨੂੰ ਦੱਸ ਦਿੰਦੇ ਆਪਾਂ, ਫੁੱਲ ਵੱਡੀ ਵੱਛੀ ਆ ਹਨਾ ਵੀ, ਆਪਣੀ ਸੂਈ ਦੀ ਗਾਰੰਟੀ ਹੋਊਗੀ, ਠੀਕ ਆ।
ਠੀਕ ਹੈ, ਠੀਕ ਹੈ। ਆ ਮਗਰ ਬੱਚਾ।
ਤੇ ਸਾਰੀ ਕਲੀਅਰ ਆ, ਜੇਰ ਦੇ ਵਿੱਚ ਕੋਈ ਜੇਰ ਜੂਰ ਨਹੀਂ ਅੰਦਰ ਹੈਗੀ ਇਹਦੀ, ਠੀਕ ਹੈ ਨਾ।
ਬਸ ਠੀਕ ਹੈ, ਠੀਕ ਹੈ, ਠੀਕ ਹੈ,
ਕੋਈ ਛਿਰਲਾ ਛਿੱਟਾ ਨਹੀਂ, ਕੋਈ ਭਾਰ ਨਹੀਂ ਮਾਰਦੀ, ਉਹਦੀ ਗਾਰੰਟੀ ਆਪਣੀ, ਠੀਕ ਆ ਵੰਸ਼।
ਬਸ ਠੀਕ ਹੈ, ਠੀਕ ਹੈ। ਕੱਦ ਵਜਨ ਤੁਸੀਂ ਇੱਕ ਵਾਰ ਜੱਜਮੈਂਟ ਲਾਓ ਬਾਈ ਦੇ ਨਾਲ ਖੜੀ ਦਾ।
ਕੱਦ ਦੇਖ ਲਾ,
ਕੱਦ ਵਜਨ ਪੂਰਾ, ਲੰਬਾਈ ਲੰਬੂਈ ਵੀ ਪੂਰੀ ਹੈਗੀ ਆ ਗਾਂ ਦੀ। ਬਾਈ ਕਹਿੰਦਾ 65,000 ਦੀ ਦੇ ਦਾਂਗੇ, ਮਾੜਾ ਮੋਟਾ ਮਾਨ ਹੀ ਹੋਊਗਾ ਵਿੱਚੋਂ।
ਦੇਖ
ਇੱਕ ਵਾਰ ਤੁਸੀਂ ਅਡਰ ਦੇਖੋ, ਆ ਨੇੜਿਓ ਦੇਖੋ,
ਅਡਰ ਦੇਖ ਤੂੰ, ਮੈਂ ਦਿਖਾ ਵੰਸ਼।
ਆਹ ਦੇਖੋ, ਕੱਲਾ ਕੱਲਾ ਥਣ ਪੂਰੇ ਗੈਪ ਤੇ ਲੱਗਾ ਹੋਇਆ ਹੈਗਾ। 16 17 ਕਿਲੋ ਦੁੱਧ ਹੈ।
ਕੋਈ ਐ ਨਹੀਂ ਹੈਗਾ ਵੀਰੇ ਵੀ ਆਪਾਂ ਟਾਈਮ ਲਾਇਆ ਹੋਇਆ, ਠੀਕ ਆ।
ਹਾਂਜੀ ਹਾਂਜੀ,
ਰਾਤ ਹੀ ਆਪਣੇ ਕੋ ਆਇਆ ਮਾਲ। ਇੱਕ ਹੋਰ ਬੇਨਤੀ, ਆਪਣੇ ਕੋਲ ਨਮਾਨ ਨਮੂਨ ਦਾ ਟਾਈਮ ਨਹੀਂ ਲੱਗਦਾ, ਤੁਹਾਨੂੰ ਸਿੱਧੀ ਗੱਲ ਦੱਸਦਾ ਨਾ, ਆਪਾਂ ਇਹਨਾਂ ਨੂੰ ਬਾਹਲਾ ਸ਼ਿੰਗਾਰਿਆ, ਠੀਕ ਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਵੀਰੇ, ਬਸ ਸਹੀ ਹੈ ਵੀਰੇ, ਸਹੀ ਹੈ।
ਆਉਂਦਾ ਵਿਕ ਜਾਂਦਾ ਮਾਲ ਵੀਰੇ ਆਪਣਾ, ਠੀਕ ਆ। ਤੇ ਨਹੀਂ ਆਪਾਂ ਜ਼ਿਆਦਾ ਉਹ ਨਹੀਂ ਕਰੀਦਾ ਹੈਗਾ ਵੀ ਹਨਾ ਵੀ ਅਗਲਾ ਵੀ ਚੱਲ ਲੈ ਜਾਵੇ ਹਨਾ ਵੀ, ਐਵੇਂ ਆਪਾਂ ਸਫਾਈਆਂ ਜਿਹੀਆਂ ਬਾਹਲੀਆਂ ਦੇਈ ਜਾਈਏ ਵੀਰੇ।
ਠੀਕ ਹੈ, ਠੀਕ ਹੈ ਵੀਰੇ, ਠੀਕ ਹੈ ਜੀ। ਵੀਰੇ ਫਿਰ ਆ ਜਾਓ 3 ਨੰਬਰ ਵਾਲੀ ਗਾਂ ਤੇ।
ਆ ਜਾ ਵੀਰੇ।
ਇਹਦੀ ਵੀਰੇ ਡਿਟੇਲ ਦੱਸੋ ਪਹਿਲਾਂ।
ਪਹਿਲੇ ਸੂਏ ਵੱਛੀ ਆ ਵੰਸ਼ ਇਹ।
ਠੀਕ ਹੈ ਜੀ, ਆਹ ਦੇਖੋ, ਇਹਦੀ ਫੇਸ ਬਿਊਟੀ ਇੱਕ ਵਾਰ ਦੇਖੋ, ਬੋਦੀ ਵਾਲੀ ਹੈਗੀ ਆ।
ਆ ਦੇਖ ਫੇਸ ਦਿਖਾਇਆ ਦਾ ਵੰਸ਼, ਬੋਦੀ ਵਾਲੀ ਵੱਛੀ ਆ ਇਹ, ਠੀਕ ਆ।
ਹਾਂਜੀ ਹਾਂਜੀ,
ਚੁਬਾਈ ਵੰਸ਼ ਇਹਨੂੰ ਵੀ ਬੜੀ ਲੱਗੀ ਹੋਈ ਆ।
ਠੀਕ ਹੈ, ਠੀਕ ਹੈ। ਕਿੰਨਾ ਕੁ ਦੁੱਧ ਹੈ ਬਾਈ ਇਹਦੇ ਕੋਲ ਇਸ ਟਾਈਮ?
ਵੰਸ਼ ਆਪਾਂ ਘਰ ਦੇ ਵਿੱਚੋਂ ਕਿਸੇ ਦੇ ਗਾਂ ਲਈ ਆ, ਠੀਕ ਆ।
ਠੀਕ ਹੈ ਜੀ। ਥਣ ਦੇਖੋ ਤੁਸੀਂ ਇੱਕ ਵਾਰ ਨੇੜਿਓਂ ਪਹਿਲਾਂ।
ਚੁਬਾਈ ਇਹਦੀ ਵੀ ਦੇ ਬੜੀ ਆ, ਦੇਖ ਥਣ ਦੇ।
ਹਾਂਜੀ ਹਾਂਜੀ, ਥਣਾਂ ਸਾਈਜ਼ ਦੇਖੋ ਤੁਸੀਂ, ਚਵਾਈ ਵੀ ਬਾਈ ਕਹਿੰਦਾ ਚੰਗੀ ਹੈਗੀ ਆ। ਦੁੱਧ ਹੈਗਾ ਇਸ ਟਾਈਮ?
ਦੁੱਧ ਵੀਰੇ ਥੱਲੇ 8 ਤੋਂ ਪਲੱਸ ਹੀ ਆ,
ਠੀਕ ਹੈ, 8 ਕਿਲੋ ਦੋ ਟਾਈਮ ਚਾਰ ਟਾਈਮ ਚਵਾ ਦੋਗੇ?
ਬਾਹਰ ਹੀ ਚਵਾ ਦਾਂਗੇ, ਠੀਕ ਆ ਵੰਸ਼ ਵੀਰੇ।
ਠੀਕ ਹੈ, ਠੀਕ ਹੈ ਵੀਰੇ, ਠੀਕ ਹੈ, ਠੀਕ ਹੈ, ਠੀਕ ਹੈ ਜੀ।
8 ਤੋਂ ਪਲੱਸ ਦੁੱਧ ਦੇ ਥੱਲੇ, ਪਹਿਲੇ ਸੂਏ ਵਹਿੜੀ ਸੂਈ ਹੋਈ ਆ। ਅੱਜ ਇਹਨੂੰ 15 ਦਿਨ ਹੋ ਗਏ ਵੰਸ਼ ਟੀਕਾ ਲੱਗੇ ਨੂੰ, ਠੀਕ ਆ, ਜਿੰਦੇ ਤੋਂ ਆਪਾਂ ਲਈ ਆ, ਠੀਕ ਆ।
ਅੱਛਾ ਜੀ, ਠੀਕ ਹੈ ਜੀ,
ਤੇ ਨਹੀਂ ਵੀ ਐ ਨਹੀਂ ਕੋਈ ਕਹਿ ਨੂੰ ਕਹਿ ਤਾਂ ਵੀ ਆਪਾਂ ਝੂਠ ਮਾਰਦਾ ਵੀ ਨਹੀਂ ਟੀਕਾ ਲੱਗਿਆ, ਯਕੀਨ ਮੰਨ ਕੇ ਉਹ ਟੀਕਾ ਲੱਗਿਆ ਹੋਇਆ ਵੀਰੇ, ਠੀਕ ਹੈ ਨਾ।
ਠੀਕ ਹੈ, ਠੀਕ ਹੈ ਵੀਰੇ, ਠੀਕ ਹੈ ਵੀਰੇ, ਠੀਕ ਹੈ ਜੀ,
ਇਹਦੇ ਅੱਗੇ ਕਿਸਮਤ ਆ ਵੀਰੇ ਤੁਹਾਡੀ ਨਿਕਲ ਜਾਵੇ, ਠੀਕ ਹੈ ਨਾ।
ਠੀਕ ਹੈ ਵੀਰੇ।
ਮੁੱਲ ਆਪਾਂ ਕਰਨਾ ਪਾਲਕੂ ਵੱਛੀਆਂ ਵਾਲਾ ਅੱਜ ਇਹਦਾ, ਠੀਕ ਆ।
ਅੱਛਾ, ਠੀਕ ਹੈ ਵੀਰੇ ਜੀ,
ਚੁਬਾਈ ਕਿਧਰੇ ਵੰਸ਼ ਨੂੰ ਬਹੁਤ ਵਧੀਆ ਲੱਗੀ ਹੋਈ ਆ, ਕੱਦ ਫੁੱਲ ਵੱਡੀ, ਫੁੱਲ ਵੱਡੀ ਵਹਿੜੀ ਆ, ਕੋਈ ਛੋਟੀ ਮੰਨ ਕੇ ਨਾ ਆਇਓ, ਠੀਕ ਆ।
ਠੀਕ ਹੈ। ਕੱਦ ਵਜਨ ਇਹਦਾ ਵੀ ਚੰਗਾ ਹੈਗਾ, ਤੁਸੀਂ ਦੇਖੋ ਕੱਦ ਵਜਨ ਚੰਗਾ ਹੈਗਾ। ਪਹਿਲੇ ਸੂਏ ਸੂਈ ਹੈ ਭਾਜੀ ਵੀ, ਫਿਰ ਬਾਹਰ ਨੂੰ ਕੱਢ ਲਓ ਇੱਕ ਵਾਰੀ।
ਆਜੋ ਵੀਰੇ।
ਫੇਸ ਬਿਊਟੀ ਇੱਕ ਵਾਰ ਦੇਖਿਓ ਤੁਸੀਂ ਨੇੜਿਓਂ, ਚੰਗੀ ਹੈਗੀ ਆ। ਕੱਦ ਵਜਨ ਵੀ ਗਾਂ ਦਾ ਚੰਗਾ ਹੈਗਾ। 8 ਕਿਲੋ ਬਾਈ ਕਹਿੰਦਾ ਦੁੱਧ ਹੈਗਾ, ਦੋ ਟਾਈਮ ਚਾਰ ਟਾਈਮ ਆਪਣੀ ਤਸੱਲੀ ਕਰਕੇ ਲੈ ਕੇ ਜਾਓ। ਅੱਗੋਂ 15 ਕੁ ਦਿਨ ਬਾਈ ਦੱਸਦਾ ਟੀਕਾ ਭਰੇ ਨੂੰ ਹੋ ਗਏ ਆ। ਉੱਦਾਂ ਬਾਈ ਆਪਾਂ ਖਾਲੀ ਕਹਿ ਕੇ ਦੇਣੀ ਆ?
ਆਪਾਂ ਖਾਲੀ ਕਹਿ ਕੇ ਵੰਸ਼ ਦੇਣੀ ਆ, ਠੀਕ ਆ।
ਹਾਂਜੀ।
ਅਗਲੇ ਦੀ ਕਿਸਮਤ ਆ ਬਾਈ।
ਠੀਕ ਹੈ, ਠੀਕ ਹੈ ਵੀਰੇ।
ਪਰ ਆਪਾਂ ਤੁਹਾਨੂੰ ਇਹ ਦੱਸਤਾ ਵੀ ਟੀਕਾ ਭਰੀਚਾ ਜ਼ਰੂਰ ਹੈ ਇਹਦੇ ਵੀਰੇ।
ਠੀਕ ਹੈ ਵੀਰੇ, ਠੀਕ ਹੈ ਜੀ।
ਹਾਂ।
ਇਹ ਬਾਈ ਕਿੰਨੇ ਦੇ ਦੋਗੇ?
ਮੁੱਲ ਕਰਾਉਣ ਨੂੰ ਵੰਸ਼ 30 ਕਰਾ ਲਾ, 35 ਕਰਾ ਲਾ, ਜੈਸੀਆਂ ਨੂੰ 25,000 ਦੀ ਆ, ਵਿੱਚੋਂ 500 ਰੁਪਇਆ ਛੋਟ। ਜੇ ਕੋਈ ਚੱਲ ਕੇ ਆਇਆ।
ਬਸ ਠੀਕ ਆ, ਆਫਰ ਹੀ ਹੈ ਭਾਜੀ ਫਿਰ ਤਾਂ।
ਆਫਰ ਹੀ ਆਫਰ ਹੀ ਆ ਵੀਰੇ। ਵੰਸ਼ ਪਾਲਕੂ ਵੱਛੀਆਂ 30 30 35 35 ਹਜ਼ਾਰ ਦੀਆਂ ਵਿਕੀ ਜਾਂਦੀਆਂ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਵੀਰੇ।
ਸੁਨੱਖੀ ਵੱਛੀ, ਚਮਕ ਦੇਖ ਵੱਛੀ ਚ ਕਿੰਨੀ ਆ।
ਹਾਂਜੀ ਹਾਂਜੀ, ਆ ਸ਼ਾਈਨਿੰਗ ਪੂਰੀ ਹੈ ਬਾਈ, ਉੱਦਾਂ ਨਵਾਈ ਧਵਾਈਆਂ ਨਹੀਂ।
ਇਹ ਤਾਂ ਨਵਾਈ ਨਹੀਂ ਹੈਗੀ ਵੰਸ਼, ਥੋੜੀ ਤਾਂ ਲੱਗਦੀ, ਉਦਾਂ ਜੇ ਨਵਾ ਲੇ ਬੰਦਾ ਇਹਦੇ ਗਾਨੀਆਂ ਪਾਲ ਦੇ ਵਿੱਚ ਕਿੰਨੀ ਸੁਨੱਖੀ ਵੱਛੀ ਲੱਗੂ ਇਹ।
ਹਾਂਜੀ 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 ਹਾਂਜੀ, ਠੀਕ ਹੈ, ਠੀਕ ਹੈ। ਹਾਂਜੀ, ਸ਼ਾਈਨਿੰਗ ਸ਼ੂਨਿੰਗ ਉੱਦਾਂ ਪੂਰੀ ਹੈ, ਨਵਾਈ ਧਵਾਈ ਨਹੀਂ ਹਲੇ।
ਕੱਦ ਵੀ ਦੇਖ ਲੈ ਗਾਂ ਦੇ ਬਰਾਬਰ ਹੈ ਇਹਦੇ,
ਕੱਦ ਚੰਗਾ ਹੈਗਾ, ਦੇਖੋ ਤੁਸੀਂ ਇੱਕ ਵਾਰ ਬਾਈ ਦੇ ਨਾਲ ਜਜਮੈਂਟ ਲਾ ਕੇ ਦੇਖੋ ਕੱਦ ਦਾ, ਚੰਗਾ ਕੱਦ ਹੈਗਾ।
ਦੇਖ ਲਾ।
ਆ ਜਾਓ ਫਿਰ ਬਾਈ ਲਾਸਟ ਵਾਲੀ ਗਾਂ ਤੇ, ਡਿਟੇਲ ਦੱਸੋ ਪਹਿਲਾਂ ਇਹਦੀ।
ਆ ਜਾ ਵੰਸ਼, ਇਹ ਗੱਬਣ ਗਾਂ ਆ, ਤੀਏ ਸੂਏ ਲਈ ਗੱਬਣ ਇਹ, ਠੀਕ ਆ।
ਠੀਕ ਹੈ ਜੀ, ਠੀਕ ਹੈ ਵੀਰੇ,
ਇਹਨੂੰ ਸੂਣ ਦੇ ਵਿੱਚ ਇਹ 15 ਦਿਨ ਵੰਸ਼ ਬਾਕੀ ਆ ਵੀਰੇ।
ਠੀਕ ਹੈ,
ਹਾਂ, ਤੇ ਦੁੱਧ ਇਹਨੂੰ ਚਵਾਇਆ ਹੋਇਆ 18 ਤੋਂ ਪਲੱਸ ਵੀਰੇ।
ਠੀਕ ਹੈ। ਐਤਕੀ ਕਿੰਨਾ ਦੇ ਦੂਗੀ ਬਾਈ ਤੁਹਾਡੇ ਹਿਸਾਬ ਨਾਲ?
ਵੀਰੇ ਹੁਣ ਸੇਵਾ ਦਾ ਦੁੱਧ ਮਾਲਕਾਂ ਨੇ ਦੱਸਿਆ, ਆਪਾਂ ਚੋਇਆ ਨਹੀਂ ਹੈਗਾ, ਠੀਕ ਹੈ ਨਾ। ਮੇਰਾ ਭਰਾ ਕਹਿੰਦੇ 18 ਕਿਲੋ ਚੋਇਆ ਹੋਇਆ, ਯਾਨੀ ਕਿ ਆਪਾਂ ਜੇ ਉਹਦੇ ਮੁਤਾਬਕ ਚੱਲਦੇ ਆਂ, ਜੇ ਆਪਣੇ ਕੋ ਆਈ ਹੋਈ ਆ ਨਾ 20 ਕੁ ਦਾ ਨਾਰਮਲ ਹੀ ਦੇਊਗੀ ਫਿਰ ਹਨਾ, ਜੇ ਉਹਦਾ 18 ਚੋਇਆ ਹੋਇਆ
ਠੀਕ ਹੈ ਵੀਰੇ। ਹਾਂਜੀ ਹਾਂਜੀ, ਠੀਕ ਹੈ, ਠੀਕ ਹੈ, ਬਸ ਠੀਕ ਹੈ। ਉਹਦਾ 17 18 ਤਾਂ ਨਾਰਮਲ ਦੇ ਦੂਗੀ, ਚੰਗੀ ਸੇਵਾ ਦੇ 20 22 ਕਿਲੋ ਤੋਂ ਦੇ ਦੂਗੀ ਆਰਾਮ ਨਾਲ।
ਇੰਨਾ ਕੁ ਤਾਂ ਵੀਰੇ ਨੋਰਮਲ ਦਊਗੀ। ਵਜਨ ਵਾਲੀ ਗਾਂ ਹੈ, ਕੋਈ ਛੋਟੀ ਗਾਂ ਨਹੀਂ ਹੈਗੀ।
ਹਾਂਜੀ ਹਾਂਜੀ, ਆਹ ਦੇਖੋ ਤੁਸੀਂ, ਵਜਨ ਵੁਜਨ ਚੰਗਾ ਹੈਗਾ ਗਾਂ ਦਾ।
ਥਾਣ ਥੂਣ ਦੇਖ ਵੰਸ਼ਾਂ ਨੂੰ ਲੱਗਿਆ।
ਆਹ ਥਣ ਦੇਖੋ ਇੱਕ ਵਾਰ ਤੁਸੀਂ ਨੇੜਿਓਂ। ਕਿੰਨਾ ਕੁ ਟਾਈਮ ਕੱਢਦੀ ਹੈ ਭਾਜੀ ਹਲੇ?
ਇਹ 15 ਦਿਨ ਪਏ, ਹੁਣ ਤਾਂ ਤੁਰ ਪਈ ਦੇ ਕਿੰਨਾ ਲਾਇਆ ਹੋਇਆ ਵੰਸ਼, ਝੋਲੀ ਦੇਖ ਕਿੰਨੀ ਪਈ ਹੈ ਬਾਈਆਂ ਨੂੰ ਦਿਖਾਲ ਦੇ, ਆ ਦੇ ਥਾਣ ਦਿਖਾ, ਆ ਦੇ
ਆਹ ਦੇਖੋ, ਆਹ ਦੇਖੋ, ਆਹ ਦੇਖੋ ਤੁਸੀਂ ਇੱਕ ਵਾਰ ਥਣ ਥੁਣ ਵੀ ਦੇਖੋ, ਥਣ ਥੁਣ ਵੀ ਦੇਖੋ, ਕੱਲਾ ਕੱਲਾ ਗੈਪ ਤੇ ਲੱਗਾ ਹੋਇਆ ਹੈਗਾ।
ਕੋਈ ਐ ਨਹੀਂ ਹੈਗਾ ਥਾਣ ਵੀ ਦੇ।
15 ਕੁ ਦਿਨਾਂ ਨੂੰ ਪੂਰੀਆਂ ਵਲ ਢਿੱਲਾਂ ਕੱਢ ਕੇ ਸੂਣਾ ਗਾਂ ਨੇ। ਕੱਦ ਵਜਨ ਇਹਦਾ ਵੀ ਚੰਗਾ, ਠੰਡੀ ਪੂਰੀ ਹੈ ਭਾਜੀ।
ਦੇਖ ਵੰਸ਼ ਜਿੱਦਾਂ ਮਰਜ਼ੀ, ਚਾਹੇ ਉਧਰੋਂ ਬਹਿ ਜੇ ਨਿਆਣਾ, ਚਾਹੇ ਇਧਰੋਂ ਬਹਿ ਜੇ, ਠੀਕ ਆ, ਜਿੱਦਾਂ ਮਰਜ਼ੀ ਫੇਰੀ ਚਲੋ ਹੱਥ।
ਆਹ ਦੇਖੋ, ਜਿਵੇਂ ਮਰਜ਼ੀ, ਬਸ ਠੀਕ ਹੈ, ਠੀਕ ਹੈ, ਜਿਵੇਂ ਮਰਜ਼ੀ ਬਾਈ ਕਹਿੰਦਾ ਹੱਥ ਫੇਰੋ। ਇਹ ਤੀਜੇ ਸੂਏ ਸੂਣ ਨੂੰ 15 ਕੁ ਦਿਨ ਕੱਢਦੀ ਹੈਗੀ ਹੈ, ਬਾਈ ਕਹਿੰਦਾ 20 ਕਿਲੋ ਤੱਕ ਦੁੱਧ ਦੇ ਦੂਗੀ ਆਰਾਮ ਨਾਲ।
ਹਾਂ
ਇਹ ਵੀ ਭਾਈ ਇੱਕ ਵਾਰ ਬਾਹਰ ਕੱਢ ਲਓ ਫਿਰ।
ਆ ਜਾ ਵੰਸ਼,
ਆਹ ਦੇਖੋ, ਲੰਬਾਈ ਲੰਬੂਈ ਇਹਦੀ ਵੀ ਚੰਗੀ ਹੈਗੀ ਆ। ਫੇਸ ਬਿਊਟੀ ਦੇਖੋ ਇਹਦੇ ਵੀ, ਸ਼ਾਈਨਿੰਗ ਸ਼ੂਨਿੰਗ ਇਹਦੀ ਵੀ ਪੂਰੀ ਹੈਗੀ ਆ।
ਚਮਕ ਆ ਪੂਰੀ ਵੰਸ਼ ਗਾਂ ਦੇ ਵਿੱਚ।
ਹਾਂਜੀ ਹਾਂਜੀ,
ਇਹ ਥੋੜੀਆਂ ਨਵਾਣ ਦੁੱਖੋਂ ਹੀ ਲੱਗਦੀਆਂ ਵੰਸ਼ ਇਦਾਂ ਦੀਆਂ।
ਵਜਨ ਵੀ ਗਾਂ ਦਾ ਚੰਗਾ ਹੈਗਾ, ਦੇਖੋ ਤੁਸੀਂ।
ਹਜੇ ਪੱਠੇ ਪੁੱਠੇ ਜੇ ਹੁਣ ਪਾਏ ਆਪਾਂ।
ਹਾਂਜੀ ਹਾਂਜੀ, ਲੰਬਾਈ ਲੰਬੂਈ ਦੇਖੋ ਗਾਂ ਦੀ, ਚੰਗੀ ਹੈਗੀ ਆ। ਇਹਦੀ ਭਾਈ ਜਾਇਜ਼ ਜੀ ਡਿਮਾਂਡ?
ਤੋਹਫਾ ਹੀ ਦੇ ਦੇਣਾ ਜੇ ਕੋਈ ਸਾਂਭ ਲਏਗਾ।
ਠੀਕ ਹੈ ਵੀਰੇ।
ਠੀਕ ਆ।
ਹਾਂਜੀ ਹਾਂਜੀ।
ਨਹੀਂ ਤਾਂ 20 ਕਿਲੋ ਜਿਹਨੇ ਚੋ ਕੇ ਲੈਣਾ, 80 85 ਤੋਂ ਘੱਟ ਮਿਲਦੀ ਨਹੀਂ ਵੈੜੀ, 90 ਵੀ ਲੱਗ ਜਾਂਦਾ ਵੀਰੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਆ ਤੇ ਨਹੀਂ? ਆਪਾਂ ਜੇ ਕਿਸੇ ਨੇ ਅਗਲੇ 15 ਦਿਨ ਸਾਂਭਣੀ ਆ ਨਾ, ਦੁੱਧ ਉਹਦੀ ਸੇਵਾ ਦਾ, ਠੀਕ ਆ ਤੇ ਨਹੀਂ ਮੇਰਾ ਭਰਾ?
ਹਾਂਜੀ, ਠੀਕ ਹੈ।
ਆਪਾਂ ਜੈਸੇ ਆ ਨਾ ਹੁਣ 52,000 ਦੀ ਦੇ ਦੇਣੀ ਹੈ।
ਬਸ ਠੀਕ ਹੈ, ਮਾੜਾ ਮੋਟਾ ਬਾਈ ਮਾਨ ਕਰ ਦਿਓ।
ਜਿਹੜਾ ਆਏਗਾ ਚੱਲ ਕੇ 1000 ਰੁਪਈਆ ਛੋਟ।
ਬਸ ਠੀਕ ਹੈ।
ਠੀਕ ਹੈ, 51,000 ਦੀ ਜੈਸੀ।
51,000 ਦੀ ਬਾਈ ਕਹਿੰਦਾ ਦੇ ਦਾਂਗੇ ਗਾਂ।
ਹਾਂ, ਜੈਸੀ ਨੂੰ 51,000 ਦੀ ਆਫਰ ਹੀ ਆ ਅੱਜ, ਠੀਕ ਆ।
ਠੰਡੀ ਪੂਰੀ ਹੈਗੀ ਆ, ਬਾ ਆਫਰ ਹੀ ਹੈ ਭਾਜੀ ਇਹ ਤਾਂ ਫਿਰ।
ਹਾਂ, ਸਾਰੀਆਂ ਬੈੜੀਆਂ ਦੇਖ ਲੈ ਆਪਣੇ, ਮੁੱਲ ਸਾਰੇ ਜਾਇਜ਼ ਹੁੰਦੇ ਆ।
ਹਾਂਜੀ ਹਾਂਜੀ। ਮੁੱਲ ਬਾਈ ਦੇ ਤੁਹਾਨੂੰ ਪਤਾ ਅੱਗੇ ਵੀ ਜਾਇਜ਼ ਹੁੰਦੇ ਹੈਗੇ ਆ। ਚੰਗੀਆਂ ਗਾਈਆਂ ਸਾਰੀਆਂ ਸੂਈਆਂ ਹੋਈਆਂ ਗਾਂ ਦੀ ਆਪਣੀ 2 ਟਾਈਮ 4 ਟਾਈਮ ਤਸੱਲੀ ਕਰਕੇ ਲੈ ਕੇ ਜਾਓ। ਜਿਸ ਕਿਸੇ ਭਰਾ ਨੂੰ ਕੋਈ ਵੀ ਗਾਂ ਪਸੰਦ ਆਵੇ, ਉਹ ਬਾਈ ਨਾਲ ਸੰਪਰਕ ਕਰ ਸਕਦਾ। ਬਾਈ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ।